ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲਾਂ ਦੀ ਅਕਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ।
ਡਿਸਕਵਰ ਪਲੱਸ ਲੈ ਕੇ ਆਇਆ ਤੁਹਾਨੂੰ ਪਿੰਡ ਬਖੋਪੀਰ। ਬਖੋਪੀਰ ਉਹ ਪਿੰਡ ਹੈ, ਤੁਸੀਂ ਅਖਬਾਰਾਂ ਵਿੱਚ ਵੀ ਕਈ ਵਾਰੀ ਪੜ੍ਹਿਆ ਹੋਣਗਾ, ਜਿੱਥੇ ਕਦੇ ਵੀ ਕੋਈ ਨਸ਼ਾ ਨਹੀਂ ਵਿਕਦਾ। ਇਸ ਪਿੰਡ ਦੀ ਇਹ ਖਾਸੀਅਤ ਹੈ ਕਿ ਨਾ ਤੇ ਅਸੀਂ ਕਦੇ ਠੇਕਾ ਖੋਲ੍ਹਣ ਦਿੱਤਾ ਪਿੰਡ ਵਾਸੀਆਂ ਨੇ, ਨਾ ਕੋਈ ਦੁਕਾਨਾਂ 'ਚ ਨਸ਼ਾ ਵਿਕਣ ਦਿੱਤਾ ਹੈ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਇਸ ਪਿੰਡ ਦੀ। ਕਾਫੀ ਫੌਜੀ ਨੇ ਇਸ ਪਿੰਡ 'ਚੋਂ ਪੁਰਾਣੇ, ਕਈ ਤਿੰਨ ਤਿੰਨ ਪੀੜ੍ਹੀਆਂ ਤੋਂ ਇੱਥੇ ਫੌਜ ਵਿੱਚ ਲੋਕ ਗਏ ਨੇ। ਇੱਥੋਂ ਦੇ ਕਈ ਸ਼ਹੀਦ ਵੀ ਹੋਏ ਨੇ, ਜਿਨ੍ਹਾਂ ਦੇ ਨਾਂ ਤੇ ਦੋ ਮੁੰਡਿਆਂ ਦੇ ਸ਼ਹੀਦ ਹੋਏ ਨੇ ਤੇ ਲਾਇਬ੍ਰੇਰੀ ਵੀ ਬਣੀ ਹੈ। 9 ਗਜੇ ਪੀਰ ਦੇ ਨਾਂ ਤੇ ਇਸ ਪਿੰਡ ਦਾ ਨਾਂ ਬਖੋਪੀਰ ਰੱਖਿਆ ਗਿਆ, ਜੋ ਭਵਾਨੀਗੜ੍ਹ ਔਰ ਨਾਭੇ ਦੇ ਵਿਚਕਾਰ ਪੈਂਦਾ ਹੈ। ਅੱਜ ਅਸੀਂ ਇੱਥੇ ਖੜ੍ਹੇ ਹਾਂ ਕਿਉਂਕਿ ਇਹਨਾਂ ਦਾ ਇੱਕ ਪਰਮਾਨੈਂਟ ਉੱਥੇ ਮੰਚ ਬਣਿਆ ਹੋਇਆ ਕਿਸਾਨ ਮੋਰਚੇ ਤੇ, ਤੇ ਲੋਕ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ ਵਾਰੀ-ਵਾਰੀ। ਅੱਜ ਵੀ ਇੱਕ ਜਥਾ ਇੱਥੋਂ ਬਖੋਪੀਰ ਪਿੰਡ ਤੋਂ ਜਾ ਰਿਹਾ ਹੈ ਕਿਸਾਨ ਮੋਰਚੇ ਲਈ। ਆਓ ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਇਹਨਾਂ ਦਾ ਮੰਤਵ ਹੈ ਤੇ ਕਦੋਂ ਤੱਕ ਇਹ ਲੜਾਈ ਜਾਰੀ ਰੱਖਣਗੇ।
ਹਾਂਜੀ, ਮੈਂ ਕੁਲਦੀਪ ਸਿੰਘ ਲਾਡੀ, ਪਿੰਡ ਬਖੋਪੀਰ, PKU ਇਕਾਈ ਆਗੂ। ਇਹ ਸਾਡਾ ਜੀ 26 ਤਰੀਕ ਤੋਂ ਲੈ ਕੇ ਲੰਬਾ ਸੰਘਰਸ਼ ਮੋਦੀ ਦੇ ਖਿਲਾਫ ਕਾਲੇ ਕਾਨੂੰਨਾਂ ਨੂੰ ਲੈ ਕੇ ਚੱਲ ਰਿਹਾ। ਜੋ ਮੋਦੀ ਸਰਕਾਰ ਦਾ ਅੜੀਅਲ ਰਵੱਈਆ, ਉਹਦੇ ਅਸੀਂ ਬਿਲਕੁਲ ਐਨ ਫੁੱਲ ਡਟ ਕੇ ਖਿਲਾਫ ਪੂਰਾ ਜ਼ੋਰ ਲਾ ਰਹੇ ਹਾਂ। ਸਾਡੀਆਂ ਉੱਥੇ ਟਰਾਲੀਆਂ ਲੰਗਰ ਚੱਲਦਾ, ਸਾਡੇ ਪਿੰਡ ਦੇ ਵਿੱਚੋਂ 5-10 ਬੰਦੇ, 10 ਬੰਦੇ ਆਉਂਦੇ ਨੇ, 10 ਜਾਂਦੇ ਨੇ। ਜਿਵੇਂ ਕਿ ਅੱਜ ਵੀ ਸਾਡੇ ਪਿੰਡ ਦੇ 10-15 ਬੰਦੇ ਹੁਣ ਦਿੱਲੀ ਨੂੰ ਰਵਾਨਾ ਹੋਣਗੇ। ਅਸੀਂ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਮੋਦੀ ਦੇ ਕਾਨੂੰਨ ਤੇ ਕਾਨੂੰਨ ਬਹੁਤ ਜ਼ਿਆਦੇ ਤੇ ਲੋਕਾਂ ਨੂੰ ਅਜੇ ਵੀ ਪੂਰਾ ਨਹੀਂ ਪਤਾ ਲੱਗਿਆ। 15 ਕਾਨੂੰਨ ਦੱਸ ਰਹੇ ਨੇ ਵੀ 15 ਕਾਲੇ ਕਾਨੂੰਨ ਤੇ ਅਸੀਂ ਤਾਂ ਤਿੰਨ ਚਾਰ ਹੀ ਕਹਿੰਦੇ ਤੇ ਇਹਦੇ ਵਿੱਚ ਬਹੁਤ ਜ਼ਿਆਦੇ ਘਪਲੇਬਾਜ਼ੀ ਲਾ ਲਓ ਵੀ ਬਹੁਤ ਗੰਧਲਾ ਜਿਵੇਂ ਪਾਣੀ ਕਰਦੀ ਨਾ, ਕੁਛ ਦੀਂਦਾ ਨਹੀਂ। ਇਹ ਕਾਨੂੰਨਾਂ 'ਚ ਉਹ ਵੀ ਤੀ ਵਿੱਚ ਵੀ ਜਿਹੜਾ ਅਜੇ ਕੁਛ ਦਿਸਣੋਂ ਬਾਕੀ ਤੀ, ਦਿਸ ਨਹੀਂ ਰਿਹਾ। ਇਸ ਲਈ ਹੁਣ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਲੋਕ ਪਿੰਡਾਂ 'ਚੋਂ ਇਕੱਠੇ ਹੋ ਕੇ ਵੱਧ ਤੋਂ ਵੱਧ ਜਾਣ, ਜਿਹੜੀ ਆ 15 ਤਰੀਕ ਆ ਪੂਰਾ ਦਬਾਅ ਬਣਾਉਣ, ਦੱਸ ਦੇਣ ਮੋਦੀ ਸਰਕਾਰ ਨੂੰ, ਉਹਨੂੰ ਗੋਡਿਆਂ ਪਰਨੇ ਲੈ ਲੈਣ।
ਮੋਦੀ ਸਰਕਾਰ ਨੂੰ ਗੋਡਿਆਂ ਪਰਨੇ ਲੈ ਲੈਣ, ਕਿਉਂਕਿ ਕਾਨੂੰਨ ਵਾਕਈ ਇਹਨਾਂ ਦੀ ਗੱਲ ਲਾਡੀ ਜੀ ਦੀ ਸਹੀ ਹੈ। ਇਹ ਕਾਨੂੰਨ ਅੱਗੇ ਇੱਕ ਸੁਧਾਰਾਂ ਦੀ ਲਿਸਟ ਦੇ ਨਾਂ ਹੇਠ ਹੋਰ ਕਾਨੂੰਨ ਲਿਆਂਦੇ ਜਾ ਰਹੇ ਸੀ, ਜਿਸ ਤਰ੍ਹਾਂ ਬਿਜਲੀ ਸੁਧਾਰ ਕਾਨੂੰਨ ਹੈ, ਹੋਰ ਕਾਨੂੰਨ ਵੀ ਨੇ। ਇੱਕ ਲੰਬੀ ਲਿਸਟ ਸੀ ਜਿਸ ਨੂੰ ਘੱਟੋ ਘੱਟ ਕਿਸਾਨ ਅੰਦੋਲਨ ਨੇ ਠੱਲ ਜ਼ਰੂਰ ਪਾ ਦਿੱਤੀ ਹੈ, ਇਹ ਰੁਕ ਗਿਆ ਹੈ। ਅਸੀਂ ਹੋਰ ਇਹਨਾਂ ਤੋਂ ਜਾਣਕਾਰੀ ਲਵਾਂਗੇ। ਤੁਸੀਂ ਜਿਸ ਤਰ੍ਹਾਂ ਕਿ ਸਾਬਕਾ ਸਰਪੰਚ ਵੀ ਰਹੇ ਹੋ, ਕੀ ਸਾਰੇ ਪਿੰਡ ਦੇ ਲੋਕ ਇਸ ਬਾਰੇ ਸਹਿਮਤ ਨੇ ਇਸ ਪਿੰਡ ਦਾ?
ਬਿਲਕੁਲ ਜੀ,
ਦੇਖੋ, ਸਾਰੇ ਲੋਕ ਸਹਿਮਤ ਨੇ, ਲੋਕ ਹੀ ਸਾਰਾ ਭਾਰਤ ਹੀ ਸਹਿਮਤ ਹੈ ਇਸ ਗੱਲ ਦੇ ਉੱਤੇ। ਇਹ ਜਿਹੜਾ ਮੋਦੀ ਸਰਕਾਰ ਨੇ ਕਾਲਾ ਕਾਨੂੰਨ ਲਾਇਆ ਹੈ ਦੁਨੀਆ ਨੂੰ ਮਾਰਨ ਵਾਸਤੇ, ਇਹ ਦੁਨੀਆ ਨੂੰ ਹੁਣ ਚਾਨਣ ਹੋ ਗਿਆ, ਪਤਾ ਲੱਗ ਗਿਆ, ਪੜ੍ਹਿਆ ਲਿਖਿਆ ਤਬਕਾ ਸਾਰੀਆਂ ਗੱਲਾਂ ਜਾਣਦਾ ਹੈ। ਇਹ ਹੁਣ ਜਿਹੜੀਆਂ ਉਲਝਣ ਤਾਣੀਆਂ 'ਚ ਪਾਉਂਦਾ ਹੈ, ਕਦੇ ਕਮੇਟੀਆਂ ਬਣਾਉਂਦਾ ਹੈ, ਕਦੇ ਮੈਂ ਇਹਨਾਂ ਤੋਂ ਕਰਾਉਣਾ, ਕਦੇ ਉਹਨਾਂ ਤੋਂ ਕਰਾਉਣਾ, ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਇਹ ਤੋਂ ਇਹ ਨਹੀਂ ਹੁੰਦੇ। ਆਪਦੀ ਹੱਦ ਮੰਨਦਾ ਹੈ ਵੀ ਮੈਂ ਜੇ ਵਾਪਸ ਕਰਤੇ ਮੇਰੀ ਹੱਦ ਹੋਊ। ਇਹ ਐਂ ਕਰੇ, ਇਹ ਸੈਸ਼ਨ ਸੱਦੇ, ਤਿੰਨੇ ਪਾਰਟੀਆਂ ਨੂੰ ਸੱਦੇ, ਕਾਂਗਰਸ ਨੂੰ ਸੱਦੇ, ਅਕਾਲੀਆਂ ਨੂੰ ਸੱਦੇ, ਤਿੰਨੇ ਪਾਰਟੀਆਂ ਨੂੰ ਸੱਦ ਕੇ ਸੈਸ਼ਨ ਸੱਦ ਕੇ ਉੱਥੇ ਬਿਠਾ ਕੇ ਕਹੇ ਵੀ ਤੁਸੀਂ ਪਹਿਲਾਂ ਭਾਈ ਇਹ ਪੱਤਰਾਂ ਦੇ ਸਾਈਨ ਕਰੇ ਨੇ, ਤੁਸੀਂ ਹਾਂ ਕਰੀ ਆ ਵੀ ਇਹ ਕਾਨੂੰਨ ਕਾਲੇ ਤੁਸੀਂ ਆਪਣੇ ਜਿਹੜਾ ਲਾਗੂ ਕੀਤੇ ਨੇ, ਇਹਨਾਂ ਨੇ ਹਾਂ ਕੀਤੀ ਹੈ। ਤੂੰ ਉਹਨਾਂ ਨੂੰ ਬਿਠਾ ਕੇ ਸਾਰਿਆਂ ਦੇ ਸਾਹਮਣੇ ਉਹ ਫਿਰ ਤੈਨੂੰ ਆਪੀ ਜਵਾਬ ਦੇਣਗੇ ਵੀ ਸਾਡੇ ਨਾਲ ਧੱਕਾ ਹੋਇਆ, ਕਿਤੇ ਸਾਨੂੰ ਦੱਸਿਆ ਨਹੀਂ ਤਾਂ ਗਲਤ ਸਾਤੋਂ ਸਾਈਨ ਕਰਾ ਲਏ। ਹੁਣ ਤੂੰ ਇਹਨੂੰ ਰੱਦ ਕਰ, ਉਹਨਾਂ ਦੇ ਸਾਹਮਣੇ ਕਰ। ਜੇ ਤੂੰ ਹੱਕਮੰਦ ਹੈ, ਸਾਰੀਆਂ ਪਾਰਟੀਆਂ ਦਾ ਇਕੱਠ ਕਰਕੇ ਸੈਸ਼ਨ ਸੱਦ ਕੇ ਤੂੰ ਉੱਥੇ ਇਕੱਠ ਕਰਕੇ ਉਹਨਾਂ ਨੂੰ ਕਾਨੂੰਨਾਂ ਨੂੰ ਪਾੜ, ਉਹਨਾਂ ਨੂੰ ਵਾਪਸ ਲੈ। ਅਸੀਂ ਇੱਥੋਂ ਉਨਾ ਚਿਰ ਨਹੀਂ ਉੱਠਦੇ ਜਿੰਨਾ ਚਿਰ ਤੂੰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ। ਪਿੰਡਾਂ ਦੇ ਵਿੱਚੋਂ ਲੋਕ ਲਗਾਤਾਰ ਜਾ ਰਹੇ ਨੇ, ਉਦੋਂ ਵੱਧ ਇਕੱਠ ਹੋਊਗਾ। ਇਹ ਤੋਂ ਜੋ ਜੋਰਾਚਾਰੀ ਚੱਲਦੀ ਆ ਮੋਦੀ ਚਲਾ ਲੇ, ਇਹਦੀ ਨਹੀਂ ਪਬਲਿਕ ਚੱਲਣ ਦੇਊਗੀ।
ਬਹੁਤ ਵਧੀਆ ਗੱਲ ਇਹਨਾਂ ਨੇ ਦੱਸੀ ਹੈ ਵੀ ਇਸ ਤੇ VOTING ਕਰਾਓ, ਫਿਜ਼ੀਕਲ ਵੋਟ ਕਰਾਓ। ਤੁਸੀਂ ਵੌਇਸ ਵੋਟ ਨਾਲ ਰੌਲਾ ਪਾ ਕੇ ਇਸ ਨੂੰ ਪਾਸ ਕਰਿਆ ਸਮਝਦੇ ਹੋ ਤੇ ਲੱਗਦਾ ਵੀ ਸਾਰੇ ਸਹਿਮਤ ਨੇ, ਜਦੋਂ ਕਿ ਅਜਿਹੀ ਕੋਈ ਸਥਿਤੀ ਨਹੀਂ ਹੈ ਕਿ ਸਾਰੇ ਸਹਿਮਤ ਨੇ। ਕਾਨੂੰਨਾਂ ਦੇ ਖਿਲਾਫ ਸਾਰੇ ਕਿਸਾਨ ਦੇਸ਼ ਦੇ ਅੱਜ ਲਾਮਬੰਦ ਨੇ, ਚਾਹੇ ਉਹ ਪੰਜਾਬ ਹੋਵੇ, ਹਰਿਆਣਾ ਹੋਵੇ, ਯੂਪੀ ਹੋਵੇ, ਤਮਿਲਨਾਡੂ, ਕਰਨਾਟਕਾ ਤੋਂ ਵੀ ਲੋਕ ਮੈਂ ਖੁਦ ਦਿੱਲੀ ਦੇਖਿਆ ਵੀ ਆ ਕੇ ਬੈਠੇ ਨੇ। ਰਾਜਸਥਾਨ ਤੋਂ ਬਹੁਤ ਵੱਡੀ ਗਿਣਤੀ 'ਚ ਨੇ ਜਿਨ੍ਹਾਂ ਨੂੰ ਬਾਰਡਰ ਤੇ ਰੋਕਿਆ ਗਿਆ, ਵੱਡੇ ਵੱਡੇ ਉੱਥੇ ਆਬਸਟੀਕਲ ਲਾਏ ਨੇ। ਤੇ ਹੁਣੇ ਮੈਨੂੰ ਪਤਾ ਲੱਗਿਆ ਵੀ ਇੱਕ ਕਿਸਾਨ ਐਸੇ ਪਿੰਡ 'ਚੋਂ ਸ਼ਹੀਦ ਵੀ ਹੋ ਚੁੱਕਿਆ ਹੈ, ਤੇ ਅਸੀਂ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, ਬਾਅਦ 'ਚੋਂ ਪਰਿਵਾਰ ਨਾਲ ਵੀ ਮਿਲਾਵਾਂਗੇ ਕਿ ਕੀ ਉਹਨਾਂ ਦੀ ਮਾਲੀ ਹਾਲਤ ਹੈ। ਪਰ ਹਜੇ ਫਿਲਹਾਲ ਇੱਥੇ ਜਾਣਦੇ ਵੀ ਕਿਉਂ ਨਹੀਂ ਮੋਦੀ ਸਰਕਾਰ ਗੱਲ ਕਰਨਾ ਚਾਹੁੰਦੀ ਤੇ ਝੁਕਣਾ ਕਿਉਂ ਨਹੀਂ ਚਾਹੁੰਦੀ, ਕਿਉਂਕਿ ਲੋਕ ਤਾਕਤ ਹੁੰਦੇ ਨੇ। ਜੇ ਵੋਟ ਨਾਲ ਚੁਣੀਆਂ ਹੋਈਆਂ ਸਰਕਾਰਾਂ ਵੋਟ ਪਾਉਣ ਵਾਲਿਆਂ ਦੀ ਗੱਲ ਨਹੀਂ ਸੁਣਨਗੀਆਂ ਤੇ ਉਹ ਸਰਕਾਰਾਂ ਲੋਕਾਂ ਦੀਆਂ ਨਹੀਂ ਹੁੰਦੀਆਂ, ਉਹ ਤਾਨੇਸ਼ਾਹ ਦੀਆਂ ਸਰਕਾਰਾਂ ਹੁੰਦੀਆਂ ਨੇ। ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ ਵੀ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਾ ਰਹੇ ਨੇ, ਇਹਨੂੰ ਮੁੜਨਾ ਪੈਣਾ, ਇਹਨੂੰ ਕਾਨੂੰਨਾਂ ਤੋਂ ਹਾਰ ਮੰਨਣੀ ਪੈਣੀ ਆ। ਲੋਕ ਪੂਰੇ ਲਾਮਬੰਦ ਹੋ ਚੁੱਕੇ ਨੇ, ਕਾਨੂੰਨਾਂ ਨੂੰ ਵਾਪਸ ਕਰਾ ਕੇ ਰਹਿਣਗੇ ਤੇ ਜਿੰਨਾ ਮਰਜ਼ੀ ਅੜੀਅਲ ਰਵੱਈਆ ਕਰ ਲਏ ਇਹ, ਪਰ ਲੋਕਾਂ ਨੇ ਨਹੀਂ ਇਹਦਾ ਚੱਲਣ ਦੇਣਾ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ 26 ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਾ ਰਹੇ ਨੇ। 26 ਜਨਵਰੀ ਨੂੰ ਦੱਸ ਦੇਣਗੇ ਵੀ ਇਹ ਕੀ ਨੇ ਕਾਨੂੰਨ ਤੇਰੇ, ਇਹਨੂੰ ਵਾਪਸ ਕਰਨੇ ਪੈਣੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਲੰਧਰ ਜ਼ਿਲ੍ਹੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਸੰਗਰੂਰ, ਪਟਿਆਲਾ ਡਿਸਟ੍ਰਿਕਟ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਵੱਡੇ ਵੱਡੇ ਟਰੈਕਟਰ ਤਿਆਰ ਕਰਵਾ ਕੇ ਲੈ ਕੇ ਜਾ ਰਹੇ ਨੇ। 26 ਤਰੀਕ ਦੀ ਪਰੇਡ ਪੂਰੀ ਜ਼ਬਰਦਸਤ ਹੋਏਗੀ।
26 ਤਰੀਕ ਦੀ ਤਿਆਰੀ ਚੱਲ ਰਹੀ ਹੈ। ਹਾਲਾਂਕਿ ਤਕਰੀਬਨ ਲੱਖ ਤੋਂ ਉੱਤੇ ਟਰੈਕਟਰ ਦਿੱਲੀ ਦੇ ਚਾਰੇ ਪਾਸੇ ਪਹਿਲਾਂ ਹੀ ਉੱਥੇ ਪਹੁੰਚ ਚੁੱਕਿਆ ਹੈ ਤੇ ਹੁਣ ਹੋਰ ਉਤਸ਼ਾਹ ਹੈ। 26 ਜਨਵਰੀ ਨੂੰ ਟਰੈਕਟਰ ਤਿਆਰ ਕੀਤੇ ਜਾ ਰਹੇ ਨੇ, ਟਰਾਲੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਬਹੁਤ ਜੋਸ਼ ਨਾਲ ਹੈ। ਅਸੀਂ ਤੁਹਾਨੂੰ ਦਿਖਾ ਰਹੇ ਸੀ ਪਿੰਡ ਬਖੋਪੀਰ ਤੋਂ ਤੁਹਾਡੇ ਲਈ ਡਿਸਕਵਰ ਪਲੱਸ, ਜੋ ਦਿਖਾਉਂਦਾ ਹੈ ਸੱਚ, ਕਹਿੰਦਾ ਹੈ ਸੱਚ। ਮੈਂ ਦਰਸ਼ਨ ਢਿੱਲੋਂ, ਡਿਸਕਵਰ ਪਲੱਸ ਦੇ ਨਾਲ, ਪਿੰਡ ਬਖੋਪੀਰ।